ਦਾ ਨਾਮ ਤੇ ਪੈਣਾ। ਬਰਾ ਦੋਸਤਾ ਨਾ ਸਿੰਘ ਪਿੰਡ ਵਿੱਚ ਆਰਾ ਪੰਨੂਆ। ਜਿਹੜਾ ਇਹ ਵਾਪਰ ਹੋਇਆ ਗੋਲੀਆਂ ਚੱਲੀਆਂ ਗੀਆਂ ਇੱਕ ਇਹਨਾਂ ਨੇ ਕਰਾਈਆਂ ਗੀਆਂ ਤੇ ਕੀ ਕਰਾ ਇਹ ਪਤਾ ਨਹੀਂ ਹਣ ਖੱਤੇ ਬੰਦੇ ਆਏ ਆ ਕਿ ਸਾਡੇ ਨੂੰ ਪਤਾ ਹੀ ਕੋਈ ਨਹੀਂ ਸਾਡੇ ਲਾਗੇ ਮੁੰਡਾ ਗੁਜਰ ਗਿਆ ਬੀਰੀ ਲਾ ਕੇ। ਅਸੀਂ ਉਹਨਾਂ ਦੇ ਘਰ ਸਾਡੇ ਘਰ ਤੋਂ ਬਾਹਰ ਨਿਕਲੇ ਆ। ਇੱਕ ਦਾਮੀ ਉਹ ਆਣ ਕੇ ਤੇ ਘਰ ਜਲਾਉਣ ਲੱਪੇ। ਪੈਰ ਕੀਤੇ ਅਜੇ ਮਹਿਰ ਕੁਦਰਤੀ ਬੈ ਦੋ ਮਿੰਟ ਪਹਿਲਾਂ ਉਹ ਘਰ ਵਾਲੂ ਆ ਗਿਆ। ਤੇ ਬੇੜਾ ਸਾਡਾ ਸਵੇਰ ਤੋਂ ਤਾਈ ਨਾਲ ਦੋ ਤਿੰਨ ਬੰਦੇ ਹੋਰ ਕੋਤੇ ਇੱਕ ਦੋ ਮੈਂਬਰ ਪਜਾਜੂ ਹੋਤੇ। ਬਾਤ ਉਹਨੇ। ਉਹਨੇ ਚੋੜੀ ਸ਼ੁਰੂ ਕਰ ਚੀਆ। ਉਹ ਆਵਾੜ ਬੱਜਾ ਵਾਡ ਹੁੰਦੀ ਕੀ ਪਾਕਿਸਤਾਨ ਨੂੰ ਭੱਜਾ ਵਾ ਦਵਾ ਦੋ ਅਸੀਂ ਗੱਡੀ ਦੇ ਤੇ ਮਰ ਕੇ ਗੱਡੀ ਚਾਬੀ ਕਿੱਥੇ ਮੁੰਡਾ ਗੱਡੇ ਭੱਜਾ ਮੈਂ ਕੀ ਸੁਖ ਵਾ ਪੈਰ ਹੋਏ ਕਿੰਦਾ ਗੱਡੀ ਫੜਾ ਸਪਾਹੀ ਦੇ ਪੈਰ ਹੋ ਗਏ ਇੰਨੀ ਕੁ ਗੋਲੀਆਂ ਚੱਲੀਆਂ ਕੋਈ ਨਾ ਮੇਰੇ ਖਾਲ ਲਗ ਭਾ 6 ਕੇ 7 ਗੋਲੀਆਂ ਚੱਲੀਆਂ ਹਾਂਜੀ ਬੌਲਸੀ ਕਿਸ ਤਰ੍ਹਾਂ ਕੋਈ ਬਾਤ ਜਾਣਦੇ ਜੀ ਨਹੀਂ ਕੋਈ ਬੰਦੇ ਤੇ ਪਿੰਡ ਵੱਲ ਹੋ ਜਾਂਦੇ ਸਾਰੇ ਲੋ ਆਏ ਆ ਤੇ ਖੱਬੇ ਵਾਲ ਨੂੰ ਗਾਇਆ ਮਗਰ ਅਸੀਂ ਗੱਡੀਆਂ ਲਾਈਆਂ ਹੋਈਆਂ ਉਹਦੇ ਪਰ ਉਹ ਅੱਧਾ ਅੱਧਾ ਇਕੱਲਾ ਇਕੱਲਾ ਗਾਂ ਨਿਕਲੇ ਖਾੜੀ ਗਾੜੀ ਸੜਕ ਟੁੱਟੀ ਆ ਗਈ ਅਹੀ ਰੋਗੇ ਗੜੀੜਾ ਆ ਗਿਆ ਪੱਠੇ ਵਾਲਾ ਉਹਦਾ ਕਰਕੇ ਉਹ ਚੋਰ ਉਮਰ ਕੇ ਸ਼ੁਰੂ ਹੋ ਗਿਆ ਸਾਨੂੰ ਬਹਿੇੜੀ ਪਰ ਪਿੰਡ ਦੀ ਵਾਰੀ ਕੋਲ ਪਚੜੀਆਂ ਗੱਡੀਆਂ ਔਰ 10-15 ਘਰੇ-ਘਰੇ ਕਮਾਈਆਂ ਪੜਦੇ ਪਰ ਨਹੀਂ ਲੱਭੇ ਜੀ ਸਾਨੂੰ ਕੀ ਮੰਗ ਕਰਦੇ ਹਾਂਜੀ ਕੀ ਮੰਗ ਕਰਦੇ ਜੀ ਮੰਗ ਇਹੋ ਕਰਦੇ ਜੀ ਸਾਨੂੰ ਸਾਥ ਮਿਲਦਾ ਜਿਹੜਾ ਉਹ ਬੰਦੇ ਸਾਨੂੰ ਲੱਭੜੇ ਲਈ ਜਾਂ ਸਾਨੂੰ ਜਿਨ੍ਹਾਂ ਨੇ ਅੱਜ ਤੱਕ ਗਾਹ ਨਹੀਂ ਕੀਤੇ ਕਰ ਸਕਦੇ ਹਾਂਜੀ ਜਿਨ੍ਹਾਂ ਨੇ ਅੱਜ ਕੁਝ ਕੀਤਾ ਗਾਹ ਵੀ ਕਰ ਸਕਦੇ ਹਾਂਜੀ ਕਰ ਸਕਦੇ ਹਾਂ ਜੀ ਕਰ ਸਕਦੇ ਆ ਜੇ ਕੋਈ ਕੋਈ ਸਾਥਵਾ ਕਰ ਸਕਦੇ ਆ ਹਾਂਜੀ ਇਸ ਤਰ੍ਹਾਂ ਸੀ ਉਹ ਗੁਜਰਿਆ ਵਾ ਅਹੀ ਉਹਦਾਲੇ ਹੋਏ ਸਾਰੇ ਬੰਦੇ ਵੀ ਕੀ ਹੋ ਸਰਦਾ ਉਹਨੇ ਗਾਰਪੋਚ ਨੂੰ ਫੋਨ ਕਰੀਏ ਕਿ ਤਰ੍ਹਾਂ ਕਰੀਏ ਜੋ ਆ ਵੀ ਸਰਕਾਰੀ ਕਰਦਾ ਹੈ ਬੰਬੀ ਦੇ ਉੱਤੇ ਕਰੰਟ ਲੱਗ ਗਿਆ ਰਾਤ ਦਾ ਆਇਆ ਹੀ ਨਹੀਂ ਕਰ ਕਰੀ ਕਿਹਦੇ ਫੋਨ ਕਰਕੇ ਜੀ ਕਿਸੇ ਫੋਨ ਕਰ ਉਹ ਲਬ ਦੇ ਰਹੇ ਅਹੀਂ ਉਹ ਦੇ ਉਧਰ ਰੁਜੇ ਆ ਤੇ ਉੱਤੋਂ ਇਹ ਹੋਰੀ ਆ ਗਈ ਉਹਦੀ ਮੌਤ ਕਿਸ ਤਰ੍ਹਾਂ ਹੋਈ ਹੈ ਉਹਦੀ ਮੌਤ ਕਰੰਟ ਲਾ ਕੇ ਹੋਈ ਹੈ ਅੱਛਾ ਰਾਤ ਬਿਜਲੀ ਦੇ ਉੱਤੇ ਬੰਬੀ ਤੇ ਗਿਆ ਵਾ ਉੱਥੋਂ ਸਵੇਰੇ ਵੇਖਿਆ ਵਾ ਜਾ ਕੇ ਸੜਕਾਂ ਆਇਆ ਨਹੀਂ ਸੜਕ ਤੇ ਵੇਖਿਆ ਮੁਰਦਾ ਕਰੋਤਾ ਉਹਨੂੰ ਜਾ ਕੇ ਦੇ ਅੰਦਰ ਮੁੰਡਾ ਖੜਾ ਗਿਆ ਪਤੀ ਆਇਆ ਇੱਕ ਉਹਨੇ ਜਾ ਕੇ ਵੇਖਿਆ ਤੇ ਅੰਦਰ ਪਿਆ ਵਾ ਉਹ ਨੇ ਗਾਤ ਲਾਇਆ ਪਛਾਣ ਹੋ ਰਿਹਾ ਰੇ ਸਾਨੂੰ ਫੋਨ ਕੀਤਾ ਵੀ ਆਓ ਇਧਰ ਬੜੀ ਕੀ ਹੋ ਗਿਆ ਤਲਖਾਂ ਨੂੰ ਅਸੀਂ ਕਹਾਂਗੇ ਵੇਖਾ ਜੋ ਜੱਥ ਹੋਈ ਹੋ ਜੀ ਉਹ ਕਰੰਟ ਲੱਗ ਗਿਆ ਹਾਂ ਕਰੰਟ ਲੱਗ ਗਿਆ ਪਤਾ ਨਹੀਂ ਫੇਸ ਪਾਉਣ ਲੱਗਾ ਤਾਰ ਕੁੰਡੀ ਡੇਕਪੀ ਉੱਤੇ ਕੀ ਹੋਇਆ ਕਿਸ ਲਈ ਤੇ ਖਾਤ ਸੜਿਆ ਕਿਉਂਕਿ ਮੇਰੇ ਕੋ ਜਾਨ ਨਹੀਂ ਜਾਂਦਾ ਮੇਰੇ ਗੋਡਸੀ ਠੀਕ ਤੇ ਮੈਂ ਮੁੰਡੇ ਬਾਡੇ ਗਏ ਭੱਜ ਭੁੱਜ ਗਏ ਗੁਰਪ੍ਰੀਤ ਸਿੰਘ ਸਰਪੰਚਪਿੰਡ ਨਸ਼ਰਾ ਪਨੂਆ ਜੋ ਕਿ ਨਸ਼ਰਾ ਪਨੂਆ ਤੋਂ ਲੋਕਾਂ ਨੂੰ ਜਾਂਦੀ ਸੜਕ ਤੇ ਬਾਹਰ ਦੇ ਤੇ ਰਹਿੰਦਾ ਹੈ ਅੱਜ ਸਵੇਰੇ 10 ਵਜੇ ਦੇ ਕਰੀਬ ਆਪਣੇ ਘਰ ਦੇ ਬਾਹਰ ਖੜਾ ਸੀ ਤਾਂ ਦੋ ਅਣਛਤੇ ਮੋਟਰਸਾਈਕਲ ਸਵਾਰਾਂ ਵੱਲੋਂ ਇਸ ਵੱਲ ਪਿਸਤਲ ਨਾਲ ਫਾਇਰ ਕੀਤੇ ਗਏ ਕਰੀਬ 5-6 ਫਾਇਰ ਕੀਤੇ ਗਏ ਜੋ ਉਸ ਦੇ ਘਰ ਦੀ ਦੀਵਾਰ ਔਰ ਦਰਵਾਜ਼ੇ ਵਿੱਚ ਲੱਗੇ ਹਨ ਇਹਨਾਂ ਵੱਲੋਂ ਜਿਹੜਾ ਪੁਲਿਸ ਥਾਣਾ ਸਰਿਆਲੀ ਵਿਖੇ ਇਨਫੋਰਮ ਕੀਤਾ ਗਿਆ ਜੋ ਤੁਰੰਤ ਸਚੋਥਾਣਾ ਸ੍ਰਿਆਲੀ ਮੈਂ ਆਰ ਡੀਐਸਪੀ ਡੀ ਰਜਿੰਦਰ ਮੈਂ ਇਸ ਮੌਕੇ ਤੇ ਪਹੁੰਚੇ ਮੌਕੇ ਤੇ ਪਹੁੰਚਦੇ ਮਕੂਆ ਦਾ ਜਿਹੜਾ ਸਾਰਾ ਮੁਲਾਜ਼ਾ ਕੀਤਾ ਗਿਆ ਮੌਕੇ ਤੋਂ ਸਾਨੂੰ ਜਿਹੜੇ ਉਹ ਤਿੰਨ ਕੋਲ ਕਾਰਤੂਸ ਪਿਸਟਲ ਦੇ ਬਰਾਮਦ ਹੋਏ ਆ ਇਹ ਜਿਹੜੇ ਅਣਪਛਤੇ ਨੌਜਵਾਨ ਹੈ ਲਗਭਗ ਆਡੈਂਟੀਫਾਈ ਹੋ ਚੁੱਕੇ ਆ ਜਲਦੀ ਹੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਊਗਾ ਇਸ ਦੇ ਸਬੰਧ ਵਿੱਚ ਮਕਦਮਾ ਨੰਬਰ 41 ਅੰਡਰ ਸੈਕਸ਼ਨ 109 ਮੀਐਨਐਸ ਆਰ 25 ਆਰਮ ਜੈਕਟਿਵ ਦਾ ਰਜਿਸਟਰ ਥਾਣਾ ਸਰੀਆਲੀ ਵਿੱਚ ਕੀਤਾ ਗਿਆ ਹੈ